ਮਹਿੰਦਰਾ ਦੀ ਅਰਜੁਨ ਪਾਵਰ ਕਿਟ ਬਾਰੇ ਬਾਈ ਪੁੱਛਦੇ ਹੁੰਦੇ ਆ। ਮਹਿੰਦਰਾ ਦੀ power steering kit brand new tractor ਦੀ ਖੁੱਲੀ ਹੋਈ ਆ, ਉੱਚੇ ਮਾਡਲ ਦੀ, ਬਿਲਕੁਲ ਸਮਝ ਲਓ ਵੀ ਚੌਵੀ ਮਾਡਲ ਟਰੈਕਟਰ ਜਿਹੜਾ ਇਹ double clutch power steering kit। ਕਿਸੇ ਭਰਾ ਨੇ ਜਿਹਨੇ ਟਰੈਕਟਰ ਤਿਆਰ ਕਰਨਾ ਹੋਵੇ, ਇੱਕ ਤਾਂ ਡਬਲ ਕਲੱਚ ਹੈ। ਲੋਕ ਡਬਲ ਕਲੱਚ ਦੇ ਵਿੱਚ ਬਹੁਤ ਘੱਟ ਟਰੈਕਟਰ ਜਿਹੜੇ ਮਹਿੰਦਰਾ ਆਉਂਦੇ ਆ। ਬ੍ਰੈਂਡ ਨਿਊ ਹੀ ਟਰੈਕਟਰ ਪਿਆ ਸਾਰਾ, ਬ੍ਰੇਕਾਂ ਵੀ ਨਵੇਂ ਮਾਡਲ ਦੇ ਵਿੱਚ ਆ, ਡਿਫਰੈਂਸ਼ੀਅਲ ਵਾਲੀਆਂ ਬ੍ਰੇਕਾਂ, ਡਿਫਰੈਂਸ਼ੀਅਲ ਪੈਡਲ ਵਾਲੀਆਂ। ਹਾਲੇ ਤੱਕ ਟਰੈਕਟਰ ਦਾ ਕੋਈ ਵੀ ਜੋੜ ਜਿਹੜਾ ਦੇਖੋ ਖੁੱਲਾ ਨਹੀਂਗਾ। ਬਾਕੀ ਤਸੱਲੀ ਤੁਸੀਂ ਕਰਨੀ ਹੈ ਵੀਰੋ, ਆਪਣਾ ਕੰਮ ਆ ਜਾਣਕਾਰੀ ਦੇਣਾ। ਕਹਿਣ ਦਾ ਭਾਵ ਜੋ ਪਟਿਆਲੇ ਜਾਂ ਕਿਤੇ ਵੀ ਤੁਸੀਂ ਬੈਠੇ ਹੋ, ਕਿਸੇ ਵੀ ਸ਼ਹਿਰ ਜਾਂ ਬਾਹਰ, ਐਨ ਆਰ ਆਈ ਭਰਾ ਜਿਹੜੇ ਬੈਠੇ ਆ, ਸ਼ੌਂਕ ਹੁੰਦਾ ਕਈ ਭਰਾਵਾਂ ਨੂੰ ਆਪਣਾ ਦੇਖਣ ਦਾ। ਸਾਰਾ ਟਰੈਕਟਰ ਤੁਹਾਨੂੰ ਨਿਗਾਹ ਮਰਾ ਦੇਣਾ, ਜੋੜ ਜਿੱਥੇ ਤੱਕ ਮੈਂ ਦੇਖਿਆ ਨਿਗਾਹ ਹੋ ਜਾਂਦੀ ਹੈ। ਚੌਵੀ ਮਾਡਲ ਟਰੈਕਟਰ ਦਾ ਖੁੱਲਾ ਕੀ ਹੋਣਾ, ਹਾਲੇ ਤੱਕ ਕੋਈ ਵੀ ਨਾ ਟਰੈਕਟਰ ਦਾ ਖੁੱਲਾ ਨਹੀਂਗਾ। ਤੇਲ ਬ੍ਰੇਕਾਂ ਪਲੱਸ ਡਬਲ ਕਲੱਚ ਜਿਹੜਾ ਨਵੇਂ ਮਾਡਲ ਵਾਲਾ ਹੋਣਾ, ਐਕਸਾਈਡ ਬੈਟਰੀ ਮੇਨਟੇਨੈਂਸ ਸਾਰਾ, ਕ੍ਰੋ ਮੈਕਸ ਗਰੋ ਮੈਕਸ ਟਰੈਕਟਰ ਜਿਹੜੇ ਕਈ ਸਟੇਟਾਂ 'ਚ ਆਪਣੇ ਮਹਿੰਦਰਾ ਤੋਂ ਇਲਾਵਾ ਲੋਕਾਂ ਨੇ ਸਾਰਾ ਮਹਿੰਦਰਾ ਯੂਜ਼ ਕਰਿਆ ਹੁੰਦਾ ਤੇ ਟਰੈਕਟਰ ਦਾ ਨਾਮ ਹੋਰ ਲਿਖ ਲੈਂਦੇ ਆ। ਦੇਖੋ ਡਬਲ ਕਲੱਚ, ਬਿਲਕੁਲ ਕਲੱਚ ਵੀ ਇਹਦਾ ਨਵਾਂ ਹੀ, ਹਾਲੇ ਤੱਕ ਪੰਪ ਦੇ ਵੀ ਨਟ ਨਹੀਂ ਖੁੱਲੇ। ਇਹਨੇ ਕਿਸੇ ਮੇਰੇ ਭਰਾ ਨੇ ਪੂਰਾ ਹਿੱਸਾ ਡਬਲ ਕਲੱਚ ਦਾ ਤੇ ਆਪਣਾ ਅਗਲਾ ਹਿੱਸਾ ਪਾਵਰ ਦਾ ਪੂਰੀ ਕਿੱਟ ਲੈਣੀ ਹੋਵੇ, ਸੰਪਰਕ ਕਰ ਲਿਓ। ਆ ਵੀ ਡਬਲ ਕਲੱਚ ਆ, ਦੋ ਹਿੱਸੇ ਪਏ ਆ, ਉਹ ਸੈਂਟਰ ਗੇਅਰ ਆ, ਇਹ ਸਾਈਡ ਗੇਅਰ ਆ। ਕਈ ਭਰਾ ਸਾਈਡ ਗੇਅਰ ਚਲਾ ਕੇ ਖੁਸ਼ ਆ, ਕਈ ਭਰਾ ਸੈਂਟਰ ਗੇਅਰ ਚਲਾ ਕੇ ਖੁਸ਼ ਆ। ਸਾਈਡ ਗੇਅਰ ਦੇ ਵਿੱਚ ਐ ਹੋ ਜਾਂਦਾ, ਜਗ੍ਹਾ ਖੁੱਲ ਜਾਂਦੀ ਆ, ਲੀਵਰ ਲੂਵਰ ਗੇਅਰ ਜਿਹੜੀ ਫਸਣ ਦੀ ਦਿੱਕਤ ਘੱਟ ਜਾਂਦੀ ਆ, ਥੋੜਾ ਜਿਹਾ ਚਲਾਉਣਾ ਸੌਖਾ ਹੋ ਜਾਂਦਾ ਟਰੈਕਟਰ। ਬਹੁਤ ਵਧੀਆ ਹਿੱਸੇ ਜੇ ਕਿਸੇ ਵੀਰ ਨੇ ਲੈਣੇ ਹੋਣ ਤੇ ਆ ਸਮਾਂ ਅਰਜਨ ਵਾਲਾ ਸਿਸਟਮ ਹੀ ਆ ਗਿਆ, ਪਰ ਇਹ ਹੈ ਮਹਿੰਦਰਾ ਵਾ। ਮਹਿੰਦਰਾ ਵਾਰ-ਵਾਰ ਬੇਨਤੀ ਕਰਦਾ, ਮਹਿੰਦਰਾ ਟਰੈਕਟਰ ਆ। ਅੱਜ ਦਿਨ ਬਾਈ ਬਾਈ ਸੱਤ ਦੋ ਹਜ਼ਾਰ ਪੱਚੀ, ਬਾਈ ਸੱਤ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਬ੍ਰੈਂਡ ਨਿਊ ਪਿਛਲੇ ਹਿੱਸੇ ਆ ਚੁੱਕੇ ਆ ਵਧੀਆ ਟਰੈਕਟਰਾਂ ਦੇ, ਉੱਚੇ ਮਾਡਲਾਂ ਦੇ, ਤੇਲ ਬ੍ਰੇਕਾਂ, ਡਬਲ ਕਲੱਚ। ਇਹ ਆ ਦੇਖ ਲਓ ਤੁਸੀਂ ਦੋਨੇ ਆਪਣੇ, ਇਹ ਸਾਈਡ ਗੇਅਰ ਆ, ਪਰਲਾ ਸੈਂਟਰ ਗੇਅਰ ਆ। ਤੇਲ ਬ੍ਰੇਕਾਂ ਦੇ ਵਿੱਚ ਇਹਦੇ ਡਰੰਮਾਂ ਦਾ ਫਰਕ ਆ। ਇਹਦੇ ਡਰੰਮ ਇਸ ਤਰ੍ਹਾਂ ਦੇ ਆ ਜਿਵੇਂ ਕਿ ਪੂਰਾ ਡਰੰਮ ਖੁੱਲਦਾ ਵਾ, ਉਹਦਾ ਉੱਪਰੋਂ ਢੱਕਣ ਕੱਲਾ ਖੁੱਲਦਾ ਵਾ। ਦੋ ਮਾਡਲ ਆ ਅੱਧੇ, ਆਹ ਚੀਜ਼ ਦਾ ਫਰਕ ਆ ਇਹਦੇ ਵਿੱਚ। ਇਹਦੇ 'ਚ ਸਿਰਫ ਆ ਕੱਲਾ ਢੱਕਣ ਜਿਹੜਾ ਇਹਦਾ ਖੁੱਲਦਾ, ਉਹਦੇ 'ਚ ਸਾਰਾ ਜਿਹੜਾ ਉਹਦਾ ਡਰੰਮ ਲੱਥਦਾ। ਤੇ ਕੰਟੈਕਟ ਕਰ ਲਿਓ ਭਰਾ ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਤਰਤਾਲੀ ਤੀਹ ਤੇ ਜਾਂ WhatsApp ਕਰ ਦਿਓ। ਕਈ ਵਾਰ ਆਪਾਂ ਸੇਮ ਟਾਈਮ ਤੇ ਨਹੀਂ ਪ੍ਰੋਵਾਈਡ ਹੁੰਦੇ, ਤੇ ਆਜੋ ਜੇ ਕੋਈ ਹੋਰ ਜਾਣਕਾਰੀ ਹੋਈ ਤਾਂ ਕੰਟੈਂਟ ਤੁਹਾਡੇ ਨਾਲ ਉਹ ਵੀ ਸਾਂਝਾ ਕਰਦੇ ਹਾਂ। ਅੱਜ ਦਾ ਵਲੋਗ ਸ਼ੁਰੂਆਤ ਕਰ ਹੋ ਚੁੱਕੀ ਹੈ ਸਾਰੀ।